ਵਾਹਿਗੁਰੂ ਸਾਹਿਬ ਜੀ। ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸਰਨਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਨਾਨਕ ਕੀ ਪ੍ਰਭ ਬੇਨਤੀ, ਆਪਣੀ ਭਗਤੀ ਲਾਏ। ਸਤਨਾਮ ਵਾਹਿਗੁਰੂ ਸਾਹਿਬ ਜੀ। ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਪਰਮ ਸਨਮਾਨਯੋਗ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਜੁਗੋ ਜੁਗ ਅਟਲ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰਾਂ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਗੁਰੂ ਸਵਾਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਧੰਨ ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਅਤੇ ਉਹਨਾਂ ਦੇ ਤਿੰਨ ਪਿਆਰੇ ਸਿੱਖ ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ, ਜਿਨ੍ਹਾਂ ਦਾ 350 ਸਾਲਾ ਸ਼ਹੀਦੀ ਸ਼ਤਾਬਦੀ ਆ ਰਹੀ ਏ, ਉਸ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਸਮੂਹ ਸੰਗਤ ਵੱਲੋਂ ਹੁਕਮ ਹੋਇਆ ਸੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਭੋਗ ਦੇ 57 ਸ਼ਲੋਕ ਨੇ, ਉਹਨਾਂ ਦੀ ਸੰਖੇਪ ਵਿਆਖਿਆ ਵਿਚਾਰ ਕੀਤੀ ਜਾਏ। ਕੱਲ ਆਪਾਂ ਪਹਿਲੇ ਸ਼ਲੋਕ ਦੀ ਵਿਚਾਰ ਕੀਤੀ ਸੀ, ਅੱਜ ਆਪ ਜੀਆਂ ਨੇ ਦੂਸਰਾ ਸ਼ਲੋਕ ਸਰਵਨ ਕੀਤਾ ਹੈ। ਆਓ ਵਿਚਾਰਾਂ ਦੀ ਆਰੰਭਤਾ ਤੋਂ ਪਹਿਲੋਂ ਫਤਿਹ ਦੀ ਸਾਂਝ ਕਰੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਵਿੱਤਰ ਸ਼ਲੋਕ ਦੇ ਅੰਦਰ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਕਹਿੰਦੇ, ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਕਿ ਐ ਜੀਵ, ਤੂੰ ਵਿਸ਼ਿਆਂ ਵਿਕਾਰਾਂ ਦੇ ਵਿੱਚ ਕਾਹਦੇ ਵਾਸਤੇ ਮਸਤ ਹੋਇਆ ਪਿਆ? ਇੱਕ ਨਿਮਖ ਵਾਸਤੇ ਵੀ ਤੂੰ ਇਹਨਾਂ ਤੋਂ ਉਪਰਾਮ ਨਹੀਂ ਹੋਇਆ, ਇਹਨਾਂ ਚੋਂ ਬਾਹਰ ਨਹੀਂ ਆਇਆ, ਇਹਨਾਂ ਵਿੱਚ ਇੰਨਾ ਲਿਪਾਏਮਾਨ ਹੋ ਗਿਆ। ਉਹ ਪੰਜ ਵਿਸ਼ੇ ਨੇ ਸ਼ਬਦ, ਸਪਰਸ਼, ਰੂਪ, ਰਸ, ਗੰਧ। ਇਹ ਪੰਜ ਵਿਸ਼ੇ ਨੇ। ਇਹਨਾਂ ਪੰਜਾਂ ਦੇ ਅਧੀਨ ਬੰਦਾ ਗੁਰਮੁਖੋ ਆਪਣੇ ਜੀਵਨ ਨੂੰ ਬਰਬਾਦ ਪਿਆ ਕਰਦਾ ਹੈ। ਵੇਖੋ, ਪੰਜ ਮਹਾਰਾਜ ਨੇ ਸਾਡੇ ਇੰਦਰੇ ਨੇ, ਅੱਖਾਂ, ਨੱਕ, ਕੰਨ, ਚਮੜੀ, ਜੀਭ, ਇਹ ਪੰਜ ਸਾਡੇ ਇੰਦਰੇ ਨੇ। ਇਹਨਾਂ ਪੰਜਾਂ ਦੇ ਅੱਗੇ ਵਿਸ਼ੇ ਨੇ ਸ਼ਬਦ, ਸਪਰਸ਼, ਰੂਪ, ਰਸ, ਗੰਧ। ਸ਼ਬਦ ਅਸੀਂ ਕੰਨਾਂ ਨਾਲ ਸੁਣਦੇ ਹਾਂ ਤੇ ਰਸ ਅਸੀਂ ਜੀਭ ਨਾਲ ਮਾਣਦੇ ਹਾਂ ਤੇ ਸੁਗੰਧੀ ਅਸੀਂ ਨਾਸਕਾ ਨਾਲ, ਨੱਕ ਨਾਲ ਲੈਂਦੇ ਹਾਂ, ਅੱਖਾਂ ਦੇ ਨਾਲ ਅਸੀਂ ਰੂਪ ਤੱਕਦੇ ਹਾਂ ਤੇ ਆਪਣੇ ਸਰੀਰ ਚਮੜੀ ਦੇ ਨਾਲ ਅਸੀਂ ਸਪਰਸ਼ ਕਰਦੇ ਹਾਂ। ਮਹਾਰਾਜ ਕਹਿਣ ਲੱਗੇ, ਇਹਨਾਂ ਪੰਜਾਂ ਵਿਸ਼ਿਆਂ ਦੇ ਵਿੱਚ ਬੰਦਾ ਇੰਨਾ ਕੁ ਫਸ ਗਿਆ। ਇਹ ਤੇ ਗੁਰਮੁਖੋ ਪੰਜਾਂ ਵਿਸ਼ਿਆਂ ਦੀ ਇੱਕ ਹੱਦ ਹੈ, ਜੇ ਹੱਦ ਵਿੱਚ ਰਹੇ ਤੇ ਇਹ ਗੁਣ ਨੇ। ਜਦੋਂ ਬੰਦਾ ਇਹਨਾਂ ਦੀ ਹੱਦ ਪਾਰ ਕਰ ਜਾਂਦਾ ਹੈ ਨਾ, ਤੇ ਉਦੋਂ ਇਹ ਹੀ ਔਗਣ ਬਣ ਜਾਂਦੇ ਨੇ, ਬੰਦੇ ਲਈ ਫਾਹੀ ਦਾ ਕੰਮ ਕਰਦੇ ਨੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬਾਣੀ ਦੇ ਅੰਦਰ ਇੱਕ ਸ਼ਬਦ ਆਉਂਦਾ ਹੈ ਜਿਹਦੇ ਵਿੱਚ ਮਹਾਰਾਜ ਨੇ ਪੰਜ ਜੀਵਾਂ ਦਾ ਜ਼ਿਕਰ ਕੀਤਾ, ਜਿਨ੍ਹਾਂ ਨੂੰ ਇੱਕ ਇੱਕ ਔਗਣ ਵਿਆਪਿਆ, ਇੱਕ ਇੱਕ ਔਗਣ ਉਹਨਾਂ ਦੀ ਮੌਤ ਦਾ ਕਾਰਨ ਬਣ ਗਿਆ। ਤੇ ਸਤਿਗੁਰੂ ਕਹਿਣ ਲੱਗੇ, ਜਿਸ ਜੀਵ ਦੇ ਅੰਦਰ ਪੰਜੇ ਹੀ ਔਗਣ ਨੇ, ਇਸ ਬੰਦੇ ਦੇ ਬਚਣ ਦੀ ਕੋਈ ਆਸ ਕੀਤੀ ਜਾ ਸਕਦੀ ਏ? ਪੰਜਾਂ ਦੇ ਵਿੱਚ ਇੱਕ ਇੱਕ ਔਗਣ, ਉਹ ਪੰਜੇ ਹੀ ਮਰ ਗਏ, ਤੇ ਇਸ ਮਨੁੱਖ ਦੇ ਅੰਦਰ ਕੱਲੇ ਦੇ ਵਿੱਚ ਪੰਜ ਨੇ, ਇਹਦਾ ਬਚਾਅ ਕਿਵੇਂ ਹੋ ਸਕਦਾ ਹੈ? ਨਹੀਂ ਹੋ ਸਕਦਾ। ਮਹਾਰਾਜ ਦਾ ਬਚਨ ਏ, ਮੀਨ ਮ੍ਰਿਗ ਭਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮਹਿ ਤਾਂ ਕੀ ਕੇਤਕ ਆਸ। ਮਹਾਰਾਜ ਕਹਿਣ ਲੱਗੇ, ਵੇਖੋ ਜਿਹੜੀ ਮੱਛੀ ਹੈ ਉਹਨੂੰ ਜੀਭ ਦਾ ਚਸਕਾ ਹੈ, ਉਹ ਮਾਸ ਨੂੰ ਪਕੜਨ ਵਾਸਤੇ, ਖਾਣ ਵਾਸਤੇ ਕੁੰਡੀ ਨੂੰ ਮੂੰਹ ਵਿੱਚ ਪਾ ਲੈਂਦੀ, ਕੁੰਡੀ ਫਸਦੀ ਤੇ ਉਹਦੀ ਮੌਤ ਦਾ ਕਾਰਨ ਬਣ ਜਾਂਦਾ ਹੈ। ਇਹਦਾ ਵਿਸਥਾਰ ਬਹੁਤ ਵੱਡਾ ਹੋ ਸਕਦਾ ਹੈ, ਆਪਾਂ ਸੰਖੇਪ ਵਿੱਚ ਹੀ ਵਿਚਾਰ ਕਰਨੀ ਏ। ਜਿਹੜੀ ਮੱਛੀ ਹੈ ਉਹ ਜੀਭ ਦੇ ਚਸਕੇ ਕਰਕੇ ਮੌਤ ਦੇ ਮੂੰਹ ਵਿੱਚ ਪੈ ਗਈ। ਉਸ ਤੋਂ ਅੱਗੇ ਆਉਂਦਾ ਆ ਜਿਹੜਾ ਹਾਥੀ। ਹਾਥੀ ਗੁਰਮੁਖੋ ਜਦੋਂ ਸ਼ਿਕਾਰੀ ਹਾਥੀ ਨੂੰ ਫੜਦੇ ਨੇ, ਉਹ ਇੱਕ ਕਾਗਜ਼ਾਂ ਦੀ ਹਥਨੀ ਬਣਾ ਕੇ ਵੱਡਾ ਸਾਰਾ ਟੋਇਆ ਪੁੱਟ ਕੇ ਉਹਦੇ ਉੱਪਰ ਕੱਖਾਂ ਕਾਨਿਆਂ ਦੀ ਛੱਤ ਪਾ ਕੇ ਤੇ ਉਹ ਜਿਹੜਾ ਹਥਨੀ ਦਾ ਨਕਲੀ ਬੁੱਤ ਬਣਾਇਆ ਕਾਗਜ਼ਾਂ ਦਾ, ਉਹਨੂੰ ਉੱਪਰ ਖੜਾ ਕਰ ਦਿੰਦੇ ਨੇ।
ਪਰ ਗੁਰਮੁਖੋ ਸਪਰਸ਼ ਕਰਨ ਵਾਸਤੇ ਜਦੋਂ ਹਾਥੀ ਆਉਂਦਾ, ਉਸ ਟੋਏ ਵਿੱਚ ਡਿੱਗ ਪੈਂਦਾ, ਫਿਰ ਉਹਨੂੰ ਭੁੱਖਿਆਂ ਰੱਖ ਕੇ ਸ਼ਿਕਾਰੀ ਉਹਨੂੰ ਆਪਣੇ ਵੱਸ ਵਿੱਚ ਕਰ ਲੈਂਦਾ। ਉਹ ਵੀ ਕਿਸੇ ਦੇ ਅਧੀਨ ਹੋ ਗਿਆ, ਇੱਕ ਸਪਰਸ਼ ਕਰਨ ਵਾਸਤੇ ਆਇਆ। ਫਿਰ ਕੰਨਾਂ ਦਾ ਵਿਸ਼ਾ ਹੈ ਜਿਹੜਾ ਮਿਰਗ ਹੈ, ਹਿਰਨ ਹੈ। ਉਹ ਗੁਰਮੁਖੋ ਘੰਡੇ ਹੇੜੇ ਦੀ ਆਵਾਜ਼ ਤੇ ਇੰਨਾ ਜ਼ਿਆਦਾ ਮਸਤ ਹੋ ਜਾਂਦਾ ਹੈ ਕਿ ਆਪਣਾ ਸਿਰ ਸੁੱਟ ਦਿੰਦਾ ਹੈ ਤੇ ਸ਼ਿਕਾਰੀ ਉਹਨੂੰ ਵੀ ਆਪਣੇ ਵੱਸ ਵਿੱਚ ਕਰ ਲੈਂਦਾ ਹੈ। ਇੱਕ ਵਿਸ਼ਾ ਹੈ ਉਹਦੇ ਅੰਦਰ ਕੰਨਾਂ ਦੇ ਰਾਹੀਂ ਸ਼ਬਦ ਨੂੰ ਸੁਣਨਾ, ਆਵਾਜ਼ ਨੂੰ ਸੁਣਨਾ, ਤੇ ਉਹ ਆਪਾ ਗਵਾ ਬੈਠਾ। ਉਸ ਤੋਂ ਅੱਗੇ ਆਉਂਦਾ ਪਤੰਗਾ। ਪਤੰਗੇ ਨੂੰ ਇੱਕ ਅੱਖਾਂ ਦਾ ਰੋਗ ਲੱਗਾ, ਉਹ ਰੂਪ ਨੂੰ ਦੇਖਣਾ ਚਾਹੁੰਦਾ ਹੈ। ਜਦੋਂ ਵੀ ਕਿਤੇ ਦੀਵਾ ਮੋਮਬੱਤੀ ਬਲੇ, ਪਤੰਗਾ ਉਸ ਦੇ ਰੂਪ ਨੂੰ ਦੇਖਣ ਵਾਸਤੇ ਆਉਂਦਾ ਤੇ ਸੜ ਕੇ ਉਹ ਵੀ ਖਤਮ ਹੋ ਗਿਆ, ਆਪਣੀ ਜਾਨ ਗਵਾ ਬੈਠਾ। ਫਿਰ ਗੁਰਮੁਖੋ ਅਗਲਾ ਇੱਕ ਆਉਂਦਾ ਆ ਜੀਵ, ਜਿਹਨੂੰ ਆਪਾਂ ਭਵਰਾ ਕਹਿੰਦੇ ਆ। ਭਵਰਾ ਸੁਗੰਧੀ ਮਾਨਣ ਵਾਸਤੇ ਕਮਲ ਦੇ ਫੁੱਲ ਤੇ ਬੈਠਦਾ ਹੈ। ਉਹ ਸੁਗੰਧੀ ਦੇ ਵਿੱਚ ਹੀ ਰਸ ਵਿੱਚ ਇੰਨਾ ਮਸਤ ਹੋ ਜਾਂਦਾ ਹੈ, ਆਪਣਾ ਉਹਨੂੰ ਉੱਡਣਾ ਹੀ ਭੁੱਲ ਜਾਂਦਾ ਹੈ। ਸ਼ਾਮ ਨੂੰ ਜਦੋਂ ਸੂਰਜ ਢਲਿਆ ਤੇ ਹਨੇਰਾ ਪਸਰਨ ਲੱਗਾ, ਕਮਲ ਦੀਆਂ ਪੰਖੜੀਆਂ ਫੁੱਲ ਦੀਆਂ ਬੰਦ ਹੋ ਗਈਆਂ, ਵਿੱਚ ਹੀ ਭਵਰਾ ਬੰਦ ਹੋ ਗਿਆ ਤੇ ਉਹ ਵੀ ਆਪਣੀ ਜਾਨ ਗਵਾ ਬੈਠਾ। ਮਹਾਰਾਜ ਕਹਿਣ ਲੱਗੇ, ਇਹ ਤੇ ਪੰਜਾਂ ਵਿੱਚ ਇੱਕ ਇੱਕ ਔਗਣ ਹੈ, ਇੱਕ ਇੱਕ ਔਗਣ ਉਹਨਾਂ ਦੀ ਮੌਤ ਦਾ ਕਾਰਨ ਬਣ ਗਿਆ। ਜਿਸ ਬੰਦੇ ਇਕੱਲੇ ਵਿੱਚ ਹੀ ਪੰਜ ਔਗਣ ਨੇ, ਇਹਦੀ ਤੇ ਬਚਣ ਦੀ ਆਸ ਹੀ ਕੋਈ ਨਹੀਂ। ਮਿਰਗ ਮੀਨ ਭਰਿੰਗ ਪਤੰਗ ਕੁੰਚਰ, ਏਕ ਦੋਖ ਵਿਨਾਸ਼, ਪੰਚ ਦੋਖ ਅਸਾਧ ਜਾਮਹਿ ਤਾਂ ਕੀ ਕੇਤਕ ਆਸ। ਇਸ ਲਈ ਮਹਾਰਾਜ ਕਹਿੰਦੇ, ਭਾਈ ਵਿਖਿਅਨ ਸਿਉ ਕਾਹੇ ਰਚਿਓ, ਨਿਮਖ ਨਾ ਹੋਏ ਉਦਾਸ। ਭਾਈ ਤੂੰ ਇਹਨਾਂ ਪੰਜਾਂ ਵਿਸ਼ਿਆਂ ਵਿੱਚ ਕਾਹਦੇ ਵਾਸਤੇ ਮਸਤ ਹੋਇਆ ਪਿਆ? ਸ਼ਬਦ ਸਪਰਸ਼ ਰੂਪ ਰਸ ਗੰਧ, ਇਹਨਾਂ ਵਿੱਚ ਹੀ ਗਲਤਾਨ ਹੋ ਗਿਆ। ਇੱਕ ਨਿਮਖ ਵਾਸਤੇ ਵੀ ਤੈਨੂੰ ਸੋਝੀ, ਤੇਰੇ ਅੰਦਰ ਸੁਚੇਤਤਾ ਨਹੀਂ ਆਈ, ਤੇਰੇ ਅੰਦਰ ਸੁਚੇਤਤਾ ਨਹੀਂ ਆਈ, ਗਿਆਨ ਨਹੀਂ ਆਇਆ, ਇਹਨਾਂ ਵਿੱਚੋਂ ਬਾਹਰ ਨਿਕਲ। ਕਹੋ ਨਾਨਕ ਭਜ ਹਰ ਮਨਾ, ਪਰੈ ਨਾ ਜਮ ਕੀ ਫਾਸ। ਮਹਾਰਾਜ ਕਹਿਣ ਲੱਗੇ, ਇਹਨਾਂ ਵਿੱਚੋਂ ਬਾਹਰ ਨਿਕਲ ਕੇ ਇੱਕ ਨਾਮ ਦਾ ਰਸ ਹੈ, ਜਿਹਨੂੰ ਅੰਮ੍ਰਿਤ ਰਸ ਕਹਿੰਦੇ ਨੇ। ਮਹਾਰਾਜ ਕਹਿੰਦੇ, ਤੂੰ ਪਰਮਾਤਮਾ ਦੇ ਨਾਮ ਭਜਨ ਵਿੱਚ ਜੁੜ, ਨਾਮ ਦਾ ਰਸ ਮਾਨ, ਤੈਨੂੰ ਜਮਾਂ ਦੀ ਫਾਹੀ ਨਹੀਂ ਪਏਗੀ, ਤੂੰ ਜਮਾਂ ਦੀ ਫਾਂਸੀ ਤੋਂ ਬਚ ਜਾਏਗਾ, ਗੁਰੂ ਤੇਰਾ ਬਚਾਅ ਕਰ ਲਏਗਾ। ਜਦੋਂ ਤੂੰ ਇੱਕ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਤੇ ਉਹ ਤੈਨੂੰ ਜਮਾਂ ਦੀ ਫਾਹੀ ਤੋਂ ਵੀ ਬਚਾ ਲਏਗਾ। ਇਹ ਸੀ ਗੁਰਮੁਖੋ ਸੰਖੇਪ ਜਿਹੀ ਵਿਚਾਰ ਇਸ ਸ਼ਲੋਕ ਨੰਬਰ 2 ਦੀ। ਹੋਈਆਂ ਬੇਅੰਤ ਭੁੱਲਾਂ ਦੀ ਆਪ ਸੰਗਤ ਨੇ ਖਿਮਾ ਕਰ ਦੇਣੀ। ਗੁਰੂ ਚਰਨਾਂ ਵਿੱਚ ਅਰਦਾਸ ਕਰੀਏ, ਮਹਾਰਾਜ ਸਾਨੂੰ ਇਹਨਾਂ ਪੰਜਾਂ ਵਿਸ਼ਿਆਂ ਵਿਕਾਰਾਂ ਤੋਂ ਬਚਾਓ। ਮਹਾਰਾਜ ਆਪਣਾ ਹੱਥ ਦੇ ਕੇ ਰੱਖੋ, ਸਾਡੇ ਕੋਲ ਕੋਈ ਤਾਕਤ ਨਹੀਂ ਇਹਨਾਂ ਪੰਜਾਂ ਤੋਂ ਬਚ ਸਕੀਏ। ਗੁਰ ਪੂਰੈ ਮੇਰੀ ਰਾਖ ਲਈ, ਅੰਮ੍ਰਿਤ ਨਾਮ ਹਿਰਦੈ ਮੈਂ ਦੀਨੋ, ਜਨਮ ਜਨਮ ਕੀ ਮੈਲ ਗਈ। ਪੂਰਾ ਗੁਰੂ ਕਿਰਪਾ ਕਰੇ ਤੇ ਬੰਦੇ ਨੂੰ ਬਚਾ ਸਕਦਾ ਹੈ, ਨਹੀਂ ਤੇ ਸਾਡੇ ਕੋਲ ਇਹਨਾਂ ਪੰਜਾਂ ਤੋਂ ਬਚਣ ਦਾ ਕੋਈ ਯਤਨ ਨਹੀਂ। ਮਹਾਰਾਜ ਕਿਰਪਾ ਕਰਨ, ਸਭਨਾਂ ਦਾ ਭਲਾ ਕਰਨ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।